ਜਿਹੜੀਆਂ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Innova ਗੱਡੀ ਦੇ ਉੱਤੇ ਕੁਝ ਚੋਰ ਆਉਂਦੇ ਨੇ ਤੇ ਕ੍ਰੇਟਾ ਗੱਡੀ ਨੂੰ ਜਿਹੜਾ ਕਿ ਅ, ਇੱਟਾਂ ਤੇ ਖੜਾ ਕੇ, ਉਹਦੇ ਟਾਇਰ ਲਾਹ ਕੇ, ਉਹਦੇ ਰਿਮ ਲਾਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ chandigarh ਤੋਂ ਜਿਹੜਾ ਕਾਰ ਵਾਲਾ ਆਪਣੇ ਘਰ ਗਿਆ ਸੀਗਾ, ਉਸ ਤੋਂ ਬਾਅਦ ਉਸਨੇ ਆਪਣੀ ਗੱਡੀ ਪਾਰਕ ਕੀਤੀ, ਘਰ ਉਹ ਚਲਾ ਗਿਆ। ਜਦੋਂ ਉਹ ਸਵੇਰੇ ਵਾਪਸ chandigarh ਆਉਣ ਦੇ ਲਈ ਗੱਡੀ ਦੇ ਕੋਲ ਜਾਂਦਾ ਹੈ ਤਾਂ ਜਦੋਂ ਉਹ ਦੇਖਦਾ ਹੈ ਕਿ ਗੱਡੀ ਤਾਂ ਜਿਹੜੀ ਕਿ ਇੱਟਾਂ ਦੇ ਉੱਤੇ ਖੜੀ ਹੁੰਦੀ ਹੈ, ਗੱਡੀ ਦੇ ਟਾਇਰ ਜਿਹੜੇ ਹੁੰਦੇ ਨੇ ਉੱਥੋਂ ਲਾਪਤਾ ਹੁੰਦੇ ਨੇ। ਜਦੋਂ ਉਹ ਸੀਸੀਟੀਵੀ ਖੰਗਾਲਦਾ ਹੈ ਤਾਂ ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਪਤਾ ਲੱਗਦਾ ਹੈ ਕਿ ਕੁਝ ਚੋਰ ਜਿਹੜਾ ਕਿ ਅੱਧੀ ਰਾਤ ਨੂੰ ਆਉਂਦੇ ਨੇ ਤੇ ਉਸ ਦੇ ਜਿਹੜੇ ਕਿ ਟਾਇਰ ਉੱਥੋਂ ਲਾਹ ਕੇ ਲੈ ਜਾਂਦੇ ਨੇ। ਨਾਲ ਹੀ ਇਸ ਅ, ਨੌਜਵਾਨ ਦੇ ਵੱਲੋਂ ਲਗਾਤਾਰ chandigarh ਪ੍ਰਸ਼ਾਸਨ ਦੀ ਤਾਰੀਫਾਂ ਕੀਤੀਆਂ ਜਾਂਦੀਆਂ ਨੇ ਕਿ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇ ਵਾਰਦਾਤ chandigarh ਦੇ ਵਿੱਚ ਹੋਈ ਹੁੰਦੀ ਤਾਂ ਇਸ ਨੂੰ ਝੱਟ ਤੋਂ ਝੱਟ ਸੁਲਝਾ ਦਿੱ- ਸੁਲਝਾ ਦਿੱਤਾ ਜਾਂਦਾ। ਤਾਂ Firozpur ਪੁਲਿਸ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਕੰਮ ਕਰਨਾ ਚਾਹੀਦਾ। ਕੀ ਕੁਝ ਉਸ ਦੇ ਵੱਲੋਂ ਹੋਰ ਕਿਹਾ ਜਾ ਰਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਨੀਲਮਣੀ।
ਅਹ ਭਾਜੀ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਸਰ, ਮੈਂ ਅ, chandigarh ਵਰਕਿੰਗ ਹੈ ਮੇਰੀ। ਮੈਂ ਆਪਣੇ ਘਰੇ, ਮੈਂ ਇੱਥੋਂ ਦਾ Firozpur ਦਾ ਰਹਿਣ ਵਾਲਾ ਤੇ ਮੈਂ ਇੱਥੇ ਛੁੱਟੀਆਂ ਲਈ ਦੋ ਛੁੱਟੀਆਂ ਆਇਆ ਸੀਗਾ ਤੇ ਮੈਂ ਇੱਥੇ ਮੇਰੀ ਗੱਡੀ ਹੈ ਕਰੇਟਾ, ਟਰਬੋ ਮਾਡਲ ਹੈ, ਟੌਪ ਮਾਡਲ। ਮੈਂ ਹਲੇ ਹੁਣੇ ਪਿਛਲੇ ਸਾਲ ਹੀ ਬਾਈ ਕੀਤੀ ਆ ਤੇ ਮੈਨੂੰ ਮਾਰਨਿੰਗ ਪਤਾ ਲੱਗ ਰਿਹਾ ਕਿ ਸਵੇਰੇ ਮੇਰੇ ਘਰ ਚ ਆਏਗੀ, ਇੱਥੇ ਮੇਰੀ ਗੱਡੀ ਦੇ ਟਾਇਰ ਕੋਈ ਲਾਹ ਕੇ ਲੈ ਗਿਆ ਵਿਦ ਰਿਮ, ਅਲੋਏ ਵੀਲ, ਠੀਕ ਹੈ। ਤੇ ਮੈਂ ਮਾਨਯੋਗ ਜੀ ਅ, ਪੁਲਿਸ ਪ੍ਰਸ਼ਾਸਨ ਕੋਲ ਗਿਆ, ਉਹਨਾਂ ਨੇ ਮੇਰੀ ਰਿਪੋਰਟ ਲਿਖੀ, ਮੈਂ ਉਹਨਾਂ ਕੋਲ ਆਪਦੀ ਰਿਪੋਰਟ ਰਿਪੋਰਟ ਦਰਜ ਕਰਾਈ। ਉਹਨਾਂ ਨੇ ਰਿਪੋਰਟ ਦਰਜ ਕਰਨ ਤੋਂ ਬਾਅਦ ਕਹਿੰਦੇ ਕਿ ਠੀਕ ਹੈ, ਅਸੀਂ ਕਾਰਵਾਈ ਕਰਦੇ ਹਾਂ। ਮੇਰੀ ਡਿਊਟੀ ਮਤਲਬ ਅੱਠ ਵਜੇ ਜੋ ਵੀ ਉਹਨਾਂ ਦੇ ਮੁੰਸ਼ੀ ਦੀ ਡਿਊਟੀ ਸੀ, ਕਹਿੰਦੇ ਉਸ ਤੋਂ ਬਾਅਦ ਮੈਂ ਐਸਐਚਓ ਨੂੰ ਕਰ ਦੂੰਗਾ ਤੇ ਜੋ ਵੀ ਤੁਹਾਡੀ ਕਾਰਵਾਈ ਹੋਏਗੀ ਉਹ ਆਪਣੇ ਪੈ ਜਾਏਗੀ। ਤੇ ਮੇਰੀ ਮੈਂ ਕਹਿੰਦਾ ਸਰ ਸੱਤ ਚਾਲੀ ਹੋ ਗਿਆ, ਮਤਲਬ ਇਹ ਕਹਿ ਲਓ ਕਿ ਬਾਰਾਂ ਤੋਂ ਅਠਾਰਾਂ ਘੰਟੇ ਹੋ ਗਏ ਆ ਤੇ ਕੋਈ ਇੱਕ ਬੰਦਾ ਉਹਨਾਂ ਵੱਲੋਂ, ਕੋਈ ਮੁਲਾਜ਼ਮ, ਮੁੰਸ਼ੀ ਕੋਈ ਵੀ ਨਹੀਂ ਆਇਆ, ਨਾ ਹੀ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਹੋਈ ਆ।
ਤਾਂ ਅਹ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ chandigarh ਰਹਿੰਦੇ ਹੋ, ਤਾਂ ਕਿੱਦਾਂ ਦੇਖਦੇ ਹੋ Firozpur ਦੇ ਹਾਲਾਤ?
ਸਰ, ਮੈਂ ਦੱਸਦਾ ਹੀ ਨਹੀਂ ਕਿ ਮੈਂ Firozpur ਦਾ। ਬੇਸਿਕਲੀ ਅਗਰ ਤੁਸੀਂ ਟਰਸਟ ਕਰੋ, ਕੋਈ ਵੀ ਨਹੀਂ ਦੱਸਦਾ ਹੋਏਗਾ। ਮਤਲਬ ਅਗਰ ਇੱਥੋਂ ਦਾ ਯੂਥ ਹੈ ਨਾ, ਉਹ ਬਹੁਤ ਰੀਅਰ ਦੱਸਦਾ ਹੋਏਗਾ ਕਿ ਮੈਂ Firozpur ਦਾ। ਕੋਈ ਕਹਿੰਦਾ ਕਿ ਮੈਂ ਸਰ ਮੈਂ ਲੁਧਿਆਣੇ ਤੋਂ ਆ, ਕੋਈ ਕਹਿੰਦਾ ਸਰ ਮੈਂ ਇੱਥੋਂ ਦਾ। ਕੋਈ ਅੱਜ ਦਾ ਟਾਈਮ ਯੂਥ ਇਹ ਨਹੀਂ ਕਹਿੰਦਾ ਕਿ ਨਹੀਂ ਸਰ ਅਸੀਂ Firozpur ਤੋਂ ਆ। ਕਿਉਂ ਨਹੀਂ ਕਹਿੰਦਾ? ਜਿਹਨੂੰ ਵੀ ਅਸੀਂ ਕਹਿੰਦੇ ਆ, ਮੈਂ ਤੁਹਾਨੂੰ ਹੁਣੇ ਵੀ ਕਾਲ ਲਾ ਦੇਣਾ ਕਿ Firozpur ਤੋਂ, ਉਹ ਕਹਿੰਦੇ ਯਾਰ Firozpur ਜਿੱਥੇ ਚਿੱਟਾ ਵਿਕਦਾ, ਜਿੱਥੇ ਯਾਰ ਸਨ- ਚੋਰੀਆਂ ਚਕਾਰੀਆਂ ਹੁੰਦੀਆਂ। Firozpur ਦਾ ਬੇਸਿਕਲੀ ਇੰਨਾ ਮਾਣ ਵੱਧ ਗਿਆ ਨਾ, ਮਤਲਬ ਇਹ ਪੁਲਿਸ ਪ੍ਰਸ਼ਾਸਨ ਦੇ ਐਮਐਲਏ ਸਾਹਿਬ ਨਾਲ ਇੰਨਾ ਕੁ, ਮਤਲਬ ਉੱਥੇ ਸਰਕਾਰ ਨੇ ਇੰਨਾ ਮਾਣ ਵਧਾਤਾ ਹੈ ਸਾਨੂੰ, ਮ- ਮੈਂ ਮੈਂ ਕਹਿੰਦਾ ਸ਼ਰਮਿੰਦਗੀ ਮਹਿਸੂਸ ਹੈ ਕਿ Firozpur ਤੋਂ ਬੇਸਿਕਲੀ। ਹੁਣ ਤੁਹਾਡੇ ਸਾਹਮਣੇ ਹਾਲਾਤ, ਦੋ ਦਿਨ ਨਹੀਂ ਆਇਆ ਸਰ ਮੈਂ chandigarh. ਤੁਸੀਂ ਸਰ ਵਿਜ਼ਿਟ ਕਰੋ, ਮੈਂ ਗਰੰਟੀ ਚੱਕਦਾ chandigarh ਪੁਲਿਸ ਦੀ, ਇੱਕ ਮੈਂ ਇੱਕ ਸਿੰਪਲ ਨਾਗਰਿਕ ਹਾਂ, ਮੈਂ ਗਰੰਟੀ ਚੱਕਦਾ, ਤੁਸੀਂ ਸਾਈਕਲ ਰੱਖੋ ਚੌਕ 'ਚ, ਉਹ ਵਿਦਇਨ ਬਾਰਾਂ ਘੰਟੇ ਸਰ, ਬਾਰਾਂ ਘੰਟੇ ਤੁਹਾਡਾ ਸਾਈਕਲ ਵੀ ਲੱਭ ਕੇ ਦੇਣਗੇ chandigarh ਪੁਲਿਸ। ਤੁਸੀਂ ਮੈਂ ਕਹਿੰਦਾ ਸਰ ਇੱਥੇ ਬਿਨਾਂ ਨੰਬਰਾਂ ਤੋਂ ਗੱਡੀਆਂ, ਬਿਨਾਂ ਚ- ਕੋਈ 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 ਆਰਸੀ ਨਹੀਂ, ਬਲੈਕ। ਉੱਥੇ ਸਰ ਤੁਸੀਂ ਮੈਂ ਕਹਿੰਦਾ ਗੱਡੀ, ਤੁਹਾਡੀ ਗੱਡੀ ਦਾ ਇੱਕ ਨੰਬਰ ਦਾ ਨਾਇਆ ਵੀ, ਇੱਕ ਸਿੰਪਲ ਡਿਜਿਟ ਵੀ ਰਬ ਹੋਇਆ ਹੈਗਾ ਨਾ, ਉਸੇ ਵੇਲੇ ਗੱਡੀ ਸੀਜ਼ ਜਾਂ ਬੌਂਡ ਜਾਂ ਚਲਾਨ ਕਰਕੇ ਤੁਹਾਨੂੰ ਘਰੇ ਦਿੰਦੇ ਆ। ਕੋਈ ਐਮਐਲਏ ਸਿਫਾਰਿਸ਼ ਨਹੀਂ, ਕੋਈ ਐਸਪੀ ਸਿਫਾਰਿਸ਼ ਨਹੀਂ, ਕਿਸੇ ਦੀ ਸਿਫਾਰਿਸ਼ ਨਹੀਂ, ਸਿੰਪਲ ਚਲਾਨ ਕਿ ਇਸ ਚੀਜ਼ ਨੂੰ ਅੱਗੇ ਨਹੀਂ ਜਾਏਗੀ। ਤੇ ਇੱਥੋਂ ਦੇ ਕੋਈ ਨਹੀਂ, ਕਾਕਾ ਜੀ ਲੈ ਜਾਓ, ਦੋ ਸੌ ਰੁਪਈਆ, ਪੰਜ ਸੌ ਰੁਪਈਆ, ਬਸ ਪੈਸਾ ਚੱਲਦਾ ਇੱਥੇ। ਤੇ ਹੁਣ ਤੁਹਾਡੇ ਸਾਹਮਣੇ ਹੀ ਹੈ। ਹੁਣ ਤੁਹਾਨੂੰ ਮੈਂ ਗਰੰਟੀ ਇਹ ਵੀ ਚੱਕਦਾ, ਕੱਲ ਨੂੰ ਮੇਰੇ ਕੋਲ ਪੁਲਿਸ ਆਈ ਹੋਏਗੀ ਮੁਲਾਜ਼ਮ, ਕੱਲ ਨੂੰ ਇਸ ਤੇ ਕਾਰਵਾਈ ਹੋਈ ਹੋਏਗੀ because of reason of press. ਜਿਵੇਂ ਅੱਜ ਕੀ ਹੁਣ ਮੈਨੂੰ ਇੱਥੋਂ ਦੇ Firozpur ਲੋਕਾਂ ਨੇ ਕਾਫੀ ਕਿਹਾ ਕਿ ਯਾਰ ਤੁਸੀਂ ਪਹਿਲਾਂ ਤੂੰ ਪ੍ਰੈਸ ਨੂੰ ਬੁਲਾ, ਬਟ ਮੈਂ ਹੀ ਨਹੀਂ ਮੰਨਿਆ। ਮੈਂ ਕਿਹਾ ਨਹੀਂ ਯਾਰ, ਆਪਾਂ ਪੁਲਿਸ ਮੁਲਾਜ਼ਮਾਂ ਤੇ ਵਿਸ਼ਵਾਸ ਕਰ ਕਰੀਏ, ਉਹਨਾਂ ਦੇ ਕੋਈ ਗੱਲ ਨਹੀਂ, ਆਪਾਂ ਰਿਪੋਰਟ ਲਿਖਾਈ ਆ, ਕੁਛ ਨਾ ਕੁਛ ਕਰਨਗੇ। ਬੜਿਆਂ ਨੇ ਕਿਹਾ, ਕਹਿੰਦਾ ਨਹੀਂ ਯਾਰ, ਤੂੰ ਤੂੰ ਇਹ chandigarh ਨਹੀਂ ਹੈ ਜਿਹੜਾ ਤੂੰ ਉਹਨਾਂ ਦੇ ਹਿਸਾਬ ਨਾਲ ਚੱਲਦਾ, ਇਹ ਪੁਲਿਸ ਹੈ, ਪੰਜਾਬ ਦੀ ਪੁਲਿਸ ਹੈ, ਇਹ ਇਹ Firozpur ਸ਼ਹਿਰ ਦੀ ਪੁਲਿਸ ਹੈ, ਇਹਨਾਂ ਨੂੰ ਠਾਣਾ ਪੈਂਦਾ। ਤੇ ਕਿਹਾ ਸਰ, ਤਿੰਨੋਂ ਟਾਇਰ ਮੇਰੇ ਲਾਗੇ ਲੈ ਗਏ ਆ।
ਕਿੰਨੇ ਟਾਇਰ ਲਾ ਕੇ ਲੈ ਗਏ ਚੋਰ? ਤਾਂ ਮੰਗ ਕੀ ਕਰਦੇ ਹੋ?
ਸਰ, ਮੈਂ ਕਹਿੰਦਾ ਬਿਲਕੁਲ ਮੇਰੀ ਪ੍ਰਾਪਰਟੀ ਮੇਰੀ ਵਾਪਸ, ਉਹ ਚੋਰ ਨੂੰ ਫੜਿਆ ਜਾਵੇ ਤੇ ਪ੍ਰਾਪਰਟੀ ਦੇ ਨਾਲ ਇਹ ਕਿੰਨਾ ਕੁ ਸਰ ਕਰ। ਸਰ, ਗੱਲ ਮੇਨ ਚੀਜ਼ਾਂ ਦੀ ਨਹੀਂ ਹੈ, ਮੰਗ ਤਾਂ ਸਰ ਇਹ ਹੈ ਕਿ ਸ਼ਹਿਰ ਨੂੰ ਸੁਧਾਰਿਆ ਜਾਵੇ। ਮੰਗ ਸਰ ਤਿੰਨ ਟਾਇਰਾਂ ਦੀ ਨਹੀਂ ਹੈ। ਅਗਰ ਮੈਂ ਗੱਡੀ ਲੈ ਸਕਦਾ ਤੇ ਮੈਂ ਤਿੰਨ ਟਾਇਰ ਹੋਰ ਵੀ ਬਾਏ ਕਰ ਸਕਦਾ। ਦੁੱਖ ਇਸ ਗੱਲ ਦਾ ਨਹੀਂ ਕਿ ਟਾਇਰ ਦਾ, ਚਲੋ ਉਹਦਾ ਜੋ ਨੁਕਸਾਨ ਹੋਣਾ ਹੋ ਗਿਆ, ਬਟ ਮੈਂ ਮੰਗ ਇਸ ਗੱਲ ਦੀ, ਜੇ ਮੰਗ ਤੁਸੀਂ ਪੁੱਛਦੇ ਹੋ ਤੇ ਮੰਗ ਮੈਂ ਕਰਦਾ ਕਿ Firozpur ਸ਼ਹਿਰ ਨੂੰ ਸਰ ਸੁਧਾਰ ਦਿਓ। ਆਹ ਹੱਥ ਜੋੜ ਕੇ ਬੇਨਤੀ ਹੈ, ਸਾਡੀ ਮਾਵਾਂ ਧੀਆਂ ਭੈਣਾਂ ਥੋੜ੍ਹਾ ਜਿਹਾ ਸੁੱਖ ਦਾ ਸਾਹ ਲੈਣ। ਜਾਂ ਕੋਈ ਕੋਈ ਇੱਕ ਸੁਣਨ ਜਾਂਦਾ ਹੈ, ਮੈਂ chandigarh ਬੈਠਾ ਉਹਨਾਂ ਪਿੱਛੋਂ ਫ- ਫੋਨ ਤੋਂ ਆਂਦਾ, ਕੋਈ ਕੰਨਾਂ ਚੋਂ ਆਂਟੀ ਦੀ ਵਾਲੀਆਂ ਲਾ ਕੇ ਲੈ ਗਿਆ, ਕੋਈ ਪਰਸ ਖੋ ਕੇ ਲੈ ਗਿਆ, ਕੋਈ ਇਹਦਾ- ਤੇ ਇਹ ਵੀ ਹੈ ਕਿ ਸਾਰੇ ਜਨਤਾ, ਤੁਸੀਂ ਕਹਿੰਦੇ ਪਬਲਿਕ, ਈਵਨ ਪੁਲਿਸ ਵੀ ਅਵੇਅਰਨੈਸ ਹੈ ਉਹਨਾਂ ਬਾਰੇ ਕੀ ਗੱਲਾਂ ਹੁੰਦੀਆਂ ਨੇ, ਤੇ ਲੋਕੀ ਵੀ ਕੀ ਕਹਿੰਦੇ ਆ ਕਿ ਪੁਲਿਸ ਨੂੰ ਸਭ ਕੁਝ ਪਤਾ ਹੈ, ਕੌਣ ਕਿੱਥੋਂ ਆਂਦਾ, ਕੌਣ ਕਿੱਥੋਂ ਹੈ, ਬਸ ਪੁਲਿਸ ਕਰਕੇ ਕੁਛ ਰਾਜੀ ਨਹੀਂ। ਠੀਕ ਹੈ, ਹੁਣ ਵੀ ਫਾਈਨਲੀ ਅਗਰ ਇਹ ਪੁਲਿਸ ਨੂੰ ਗੱਲਾਂ ਚੁੱਭਦੀਆਂ ਤੇ ਮੈਨੂੰ ਨਾ ਚੁੱਭ ਜਾਣ, ਕਿਉਂਕਿ ਮੇਰੇ ਨਾਲ ਵੱਧ ਕਿਸੇ ਨੂੰ ਨਹੀਂ ਅੱਜ ਮਹਿਸੂਸ ਹੋ ਰਿਹਾ। ਕਿਉਂ ਮਹਿਸੂਸ ਕਿਉਂ ਨਹੀਂ ਹੋ ਰਿਹਾ? ਕਿਉਂਕਿ ਅੱਠ ਵਜੇ ਦੀ ਮੈਂ ਰਿਪੋਰਟ ਲਿਖਾਈ ਵੀ ਆ, ਅੱਠ ਵੱਜ ਗਏ ਆ, ਠੀਕ ਹੈ, ਤੇ ਤੁਸੀਂ ਇਹ ਸੋਚੋ ਕਿ ਹਾਰ ਕੇ ਮੈਨੂੰ ਤੁਹਾਡੇ ਸਹਾਰਾ ਲੈਣਾ ਪਿਆ ਕਿ ਸਿੰਪਲ ਹੈ ਨਾ।
ਅਹ ਭਾਜੀ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਮੋਂਟੀ ਐਮਸੀ ਹੈ।
ਐਮਸੀ ਸਾਹਿਬ, ਕੀ ਘਟਨਾ ਵਾਪਰੀ ਹੈ ਤੇ ਕਿਵੇਂ ਦੇਖਦੇ ਹੋ ਲਗਾਤਾਰ ਹੀ Firozpur ਵਿੱਚ ਅਜਿਹੀਆਂ ਵਾਰਦਾਤਾਂ ਜਿਹੜੀਆਂ ਵਾਪਰ ਰਹੀਆਂ?
ਘਟਨਾ ਅਸੀਂ ਅਸੀਂ ਪਹਿਲੋਂ ਤਾਂ ਸਾਨੂੰ ਆਪਣੇ ਆਪ ਤੇ ਜਿਵੇਂ ਫੀਲਿੰਗ ਹੋ ਰਹੀ ਹੈ, ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ, ਫਿਰ ਸਾਡਾ, ਕਿਉਂਕਿ ਅਸੀਂ ਤਾਂ ਇਹ ਗੱਲ ਕਹਿ ਸਕਦੇ ਸਾਡੀ ਸਰਕਾਰ ਨਹੀਂ ਹੈਗੀ ਤੇ ਆਮ ਪਾਰਟੀ ਦੀ ਸਰਕਾਰ ਹੈ। ਜਦੋਂ ਕਿਉਂਕਿ ਅਸੀਂ ਗਲਤ, ਇਹ ਨਹੀਂ ਹੈਗਾ ਵੀ ਗਲਤ ਕੰਮ ਵਾਸਤੇ ਸਾਨੂੰ ਲੋਕਾਂ ਨੇ ਚੁਣਿਆ ਤੇ ਜਾਂ ਅਸੀਂ ਗਲਤ ਕਰੀਏ, ਪਰ ਅਸੀਂ ਲੋਕਾਂ ਦੇ ਜਿਹੜੇ ਛੋਟੇ-ਛੋਟੇ ਕੰਮ ਨੇ, ਜਿਵੇਂ ਹੁਣ ਲੋਕਾਂ ਦਾ ਬਾਈਕ ਚੋਰੀ ਹੋ ਗਿਆ ਜਾਂ ਜਿਹੜੇ ਚੀਜ਼ਾਂ ਨੇ, ਮੰਨ ਲਓ ਸਨੈਚਿੰਗ ਹੋ ਗਈ, ਜਾਂ ਹੁਣ ਮੰਨ ਲਓ ਅਸੀਂ ਪਰਸੋਂ ਚੋਰ ਫੜਿਆ, ਸਾਡੇ ਜਿਹੜੇ ਨਾਨਕਪੁਰੇ ਚੋਰੀ ਕਰਦਾ ਪਿਆ ਸੀ, ਥੋੜੇ ਦਿਨ ਪਹਿਲਾਂ ਚੋਰੀ ਕਰਕੇ ਲੈ ਗਿਆ ਮੋਟਰਸਾਈਕਲ, ਚੋਰੀ ਕਰਕੇ ਇੱਥੋਂ ਲੈ ਗਿਆ ਤਰਨ ਤਾਰਨ। ਤਰਨ ਤਾਰਨ ਤੋਂ ਬਾਅਦ ਦੋ ਦਿਨ ਬਾਅਦ, ਕਿਉਂਕਿ ਅਸੀਂ ਰੋਲਾ ਪਾਇਆ ਨਾ, ਦੋ ਦਿਨਾਂ ਬਾਅਦ ਫਿਰ ਆ ਗਿਆ, ਅਗਲੀ ਗਲੀ ਦੇ ਵਿੱਚ ਚਾਬੀ ਲਾਉਂਦਾ ਪਿਆ ਸੀ, ਉਹਨਾਂ ਨੇ ਵੇਖ ਲਿਆ, ਚਾਬੀ ਲਾ ਦਿਓ, ਪਿੱਛੇ ਦੁਨੀਆ ਲੱਗ ਗਈ ਤੇ ਅਸੀਂ ਉਹਨੂੰ ਲਿਆ ਫੜ। ਜਦੋਂ ਪਤਾ ਲੱਗਾ ਵੀ ਇਹ ਯਾਰ ਵੀ ਇਹ ਤਾਂ ਪਰਸੋਂ ਵੀ ਚੋਰੀ ਕਰਕੇ ਗਿਆ, ਕਿਉਂਕਿ ਮਾੜੀ ਮੋਟੀ ਕੈਮਰੇ ਦੇ ਵਿੱਚ ਫੁਟੇਜ ਹੈਗੀ ਸੀ। ਅਸੀਂ ਉਹਨੂੰ ਪੁੱਛਿਆ ਵੀ ਹਾਂ ਵੀ ਪਹਿਲਾਂ ਮੰਨੇ ਨਾ, ਮੁੜ ਕੇ ਜਦੋਂ ਮੰਨਿਆ, ਕਹਿੰਦਾ ਯਾਰ ਮੈਂ ਤਾਂ ਤਰਨ ਤਾਰਨ ਤੋਂ ਆਇਆ, ਮੈਂ ਮੋਟਰਸਾਈਕਲ ਲੈ ਗਿਆ ਪਰਸੋਂ, ਮੇਰੇ ਘਰ ਮੋਟਰਸਾਈਕਲ ਖੜਾ। ਅਸੀਂ ਮੁੜ ਕੇ ਬਾਅਦ ਦੇ ਵਿੱਚ ਉਹਨੂੰ ਥਾਣੇ ਫੜਾ ਕੇ ਆਪ ਹੀ ਨਾਲ ਮੁਲਾਜ਼ਮਾਂ ਨੂੰ ਭੇਜਿਆ ਤੇ ਉੱਥੋਂ ਤਰਨ ਤਾਰਨ ਤੋਂ ਮੋਟਰ- ਮੋਟਰਸਾਈਕਲ ਮੰਗਾਇਆ। ਫਿਰ ਅਸੀਂ ਕੁਝ ਇਹ ਜਿਹੜੀਆਂ ਚੀਜ਼ਾਂ ਨੇ ਵੀ ਮੰਨ ਲਓ ਵਿਧਾਇਕ ਨੇ ਸਾਡੇ ਆਮ ਪਾਰਟੀ ਦੇ ਐਮਐਲਏ ਸਾਹਿਬ ਨੇ, ਅਸੀਂ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ, ਕਾਫੀ ਵਾਰ ਅੱਗੇ ਵੀ ਕੀਤੀ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਹਾਂ ਵੀ ਯਾਰ ਮੰਨ ਲਓ ਲੋਕਾਂ ਨੇ ਬੜੀਆਂ ਉਮੀਦਾਂ ਨਾਲ ਵੋਟਾਂ ਪਾਈਆਂ, ਬੜਾ ਉਤਸ਼ਾਹ ਨਾਲ ਪਾਈਆਂ, ਕਿਉਂਕਿ ਆਪਾਂ ਅੱਜ ਲੋਕਾਂ ਨੂੰ ਨਾ ਸਰਕਾਰ ਹੋਵੇ, ਅਸੀਂ ਲੋਕਾਂ ਨੂੰ ਬਹਾਨਾ ਲਾ ਸਕਦੇ ਸਾਡੀ ਸਰਕਾਰ ਨਹੀਂ ਹੈਗੀ।
ਅੱਜ ਸਰਕਾਰ ਵੀ ਉਹਨਾਂ ਦੀ, ਐਮਐਲਏ ਵੀ ਉਹ ਨੇ, ਪਰ ਜੋ ਸ਼ਹਿਰ ਦੇ ਵਿੱਚ ਹਾਲਾਤ ਹੋ ਰਹੇ ਨੇ, ਦਿਨੋਂ ਦਿਨ ਹਾਲਾਤ ਵਿਗੜ ਰਹੇ ਨੇ। ਹੁਣ ਕੱਲ ਬੋਡੀ ਮਿਲੀ ਵੀ ਇੱਥੋਂ ਕੋਈ ਬੰਦਾ ਚੱਕ ਕੇ ਲੈ ਕੇ ਗੋਬਰ ਮੰਡੀ ਦਾ, ਤੇ ਅਲੀ ਕੇ ਬੋਡੀ ਮਿਲੀ ਜਿਹਦੇ ਸਿਰ ਦੇ ਵਿੱਚ ਸੱਟਾਂ ਵੀ ਸੀ ਤੇ ਕਾਫੀ ਉਹਨੂੰ ਮਾਰ ਕੇ ਸੁੱਟ ਗਏ ਤੇ ਉਹਦਾ ਬਾਈਕ ਵੀ ਲੈ ਗਏ ਤੇ ਉਹਦਾ ਪਰਸ ਕੱਢ ਕੇ ਵੀ ਲੈ ਗਏ। ਕੀ ਇੱਕ ਪਰਸ ਦੇ ਵਿੱਚ ਕੀ ਹਜ਼ਾਰ ਦੋ ਹੋਏਗਾ, ਤਿੰਨ ਹੋਏਗਾ, ਉਹਦੀ ਜਾਨ ਚਲੀ ਗਈ। ਪਰ ਦਿਨੋਂ ਦਿਨ ਹਾਲਾਤ ਵਿਗੜਦੇ ਜਾਂਦੇ ਨੇ। ਪਰ ਇਹ ਹੈਗਾ ਵੀ ਜੇ ਉਹਨਾਂ ਕੋਲੋਂ ਐਮਐਲਏ ਸਾਹਿਬ ਕੋਲ ਨਹੀਂ ਸੰਭਲਦਾ ਕੰਮ ਤੇ ਸਾਨੂੰ ਦਸ ਦਿਨ ਦੇਣ, ਤੇ ਜਿਹੜੇ ਪਾਸਿਓਂ ਆਣ ਕੇ ਕੰਮ ਕਰਦੇ ਨੇ ਤੇ ਅਸੀਂ ਵੇਖਾਂਗੇ ਕਿਵੇਂ ਜਨਤਾ ਵੇਖੇਗੀ ਕਿਵੇਂ ਉਹਦਾ ਨਾਂ ਕੀ ਇਹ ਪਾਸਿਓਂ ਆਣ ਕੇ ਕੰਮ ਕਰਦੇ ਨੇ। ਅਸੀਂ ਉਸ ਚੀਜ਼ ਦਾ ਜੇ ਮੰਨ ਲਓ ਪਾਸਿਓਂ ਆਣ ਕੇ ਕੋਈ ਸ਼ਹਿਰ ਦਾ ਬੰਦਾ ਚੋਰੀ ਕਰ ਜਾਏਗਾ ਤੇ ਅਸੀਂ ਆਪਦੀ ਧੋਣ ਲਵਾ ਦਿਆਂਗੇ, ਅਸੀਂ ਆਪਦਾ ਕਲਮ ਕਰਾ ਦਿਆਂਗੇ ਧੋਣ। ਪਰ ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਉਹ ਜੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਨਾ ਤੇ ਲੋ- ਉਹ ਪੂਰੀ ਮਾੜਾ ਮੋਟਾ ਲੋ- ਪ੍ਰਸ਼ਾਸਨ ਤੇ ਮਾੜਾ ਮੋਟਾ ਖਿਆਲ ਰੱਖਣ ਤੇ ਇਹ ਜਿਹੜੀਆਂ ਚੋਰੀਆਂ ਹੁੰਦੀਆਂ ਪਈਆਂ ਨੇ ਜਾਂ ਕੁਝ ਹੋ ਰਿਹਾ, ਇਹ ਲੋਕੀ ਸਾਨੂੰ ਦੋਸ਼ ਵੀ ਦੇ ਰਹੇ ਨੇ। ਮੈਂ ਵੀ ਇੱਥੋਂ ਦਾ ਐਮਸੀ ਹਾਂ, ਮੈਨੂੰ ਵੀ ਦੋਸ਼ ਦੇ ਰਹੇ, ਪਰ ਹੁਣ ਸਾਡਾ ਕੀਤਾ ਕੁਝ ਨਹੀਂ ਜਾ ਰਿਹਾ ਕਿਉਂਕਿ ਸਰਕਾਰ ਨਹੀਂ ਹੈਗੀ। ਅਸੀਂ ਨਾਲ ਥਾਣੇ ਜਾ ਸਕਦੇ ਜਾਂ ਜਿੱਥੇ ਮਰਜ਼ੀ ਨਾਲ ਲੈ ਜਾਣ ਜਾ ਸਕਦੇ ਹਾਂ, ਕੋਈ ਇਹ ਨਹੀਂ ਹੈਗਾ। ਪਰ ਉਹਦੇ ਵਿੱਚ ਇਹ ਹੈਗਾ ਵੀ ਜਦੋਂ ਸਰਕਾਰ ਦਾ ਪ੍ਰੈਸ਼ਰ ਹੋਵੇ ਨਾ, ਉਹ ਗੱਲ ਅਲੱਗ ਹੁੰਦੀ ਹੈ। ਪਰ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ, ਜੇ ਤੁਹਾਡੇ ਕੋਲ ਨਹੀਂ ਸਾਨੂੰ ਪੁੱਛਣ, ਅਸੀਂ ਕੰਮ ਦੱਸਦੇ ਵੀ ਕਿਵੇਂ ਕਰਨਾ। ਮੈਨੂੰ ਦਸ ਪੰਦਰਾਂ ਮਿੰਟ, ਦਸ ਪੰਦਰਾਂ ਦਿਨ ਦੇਣ, ਜੇ ਅਸੀਂ ਆਪਦੀ ਧੋਣ ਕਲਮ ਕਰਾ ਦਿਆਂਗੇ, ਜੇ ਅਸੀਂ ਉਹਦਾ ਨਾਂ ਕੀ ਜੇ ਇੱਥੋਂ ਪਾਸੋਂ ਆਣ ਕੇ ਬੰਦੇ ਚੋਰੀ ਵੀ ਇੱਥੇ ਕਰ ਜਾਣਗੇ। ਤੇ ਅਸੀਂ ਇੰਨੇ ਹੀ ਕਹਿੰਦੇ ਹੋਏ, ਬਾਕੀ ਇਹ ਜਿਹੜਾ ਚੀਜ਼ ਦਾ ਵੀ ਪ- ਪ- ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ, ਜਿਹੜਾ ਕੋਈ ਇਹਨਾਂ ਨੁਕਸਾਨ ਹੁੰਦਾ ਪਿਆ ਜਾਂ ਆਪਦਾ ਧਿਆਨ ਨਾਲ ਧਿਆਨ ਦੇਣ ਸ਼ਹਿਰ ਤੇ, ਤੇ ਮਾੜਾ ਮੋਟਾ ਜੇ- ਜਿਹੜਾ ਕੋਈ ਇਹਨਾਂ ਨੁਕਸਾਨ ਹੋਇਆ, ਇਹਨਾਂ ਨੁਕਸਾਨ ਪੂਰਾ ਕਰਾਉਣ।